ਪੰਜਾਬ ਦੇ ਵਿੱਚ ਪੰਜਾਬ ਐਜੂਕੇਸ਼ਨ ਬੋਰਡ ਦੇ 8ਵੀਂ ਦੇ ਨਤੀਜਿਆਂ ਦਾ ਐਲਾਨ ਹੋ ਚੁੱਕਾ ਹੈ 8ਵੀਂ ਦੇ ਨਤੀਜਿਆਂ ਦੇ ਵਿੱਚ ਸੰਗਰੂਰ ਦੇ ਅਰਮਾਨਦੀਪ ਸਿੰਘ ਦੇ ਵੱਲੋਂ ਮੱਲਾ ਮਾਰੀਆਂ ਗਈਆਂ ਨੇ ਅਰਮਾਨਦੀਪ ਸਿੰਘ ਨੇ ਪੰਜਾਬ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਜਿਸ ਤੋਂ ਬਾਅਦ ਸੰਗਰੂਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ ਤੇ ਅਧਿਆਪਕਾਂ ਦੇ ਵੱਲੋਂ ਇਸ ਨੌਜਵਾਨ ਦੀ ਸਲਾਘਾ ਕੀਤੀ ਜਾ ਰਹੀ ਹੈ ਅਰਮਾਨਦੀਪ ਸਿੰਘ ਰਮਨ ਬੇਟਾ ਕੀ ਕਹਿਣਾ ਚਾਹੋਗੇ ਕਿੰਨਾ ਕਰੀ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਇਸੇ ਦੇ ਨਾਲ ਤਾਂ ਖੁਸ਼ੀ ਹੈ ਪੂਰਾ ਪ੍ਰਾਊਡ ਫੀਲ ਹੋ ਰਿਹਾ ਹੈ ਇਹ ਪਿੰਡੇ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਹੀ ਖੁਸ਼ੀ ਮਨਾਈ ਜਾ ਰਹੀ ਹੈ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਵਿੱਚ ਹੀ ਖੁਸ਼ੀ ਮਨਾ ਰਹੀ ਹੈ ਸਾਰਾ ਪਰਿਵਾਰ ਤੇ ਸਾਰੇ ਟੀਚਰ ਬਹੁਤ ਖੁਸ਼ ਨੇ ਇਸ ਤਰ੍ਹਾਂ ਦੱਸੋ ਆ ਬੇਟਾ ਜੇ ਆਪਾਂ ਸਟਾਫ ਨਹੀਂ ਕਰਦੇ ਤੇ ਸਕੂਲ ਦੇ ਵਿੱਚ ਕਿਹੜਾ ਬੰਦਾ ਦਿਲ ਰੱਖਦਾ ਬਹੁਤ ਵਧੀਆ ਵਧੀਆ ਕੀਤਾ ਜਾਂਦਾ ਜੀ ਮਣਕੇ ਪਿਆਰ ਨਾਲ ਪੜਾਇਆ ਜਾਂਦਾ ਜੀ ਮਣਕੇ ਕੋਈ ਵੀ ਚੀਜ਼ ਜਿੰਨੇ ਵਾਰੀ ਮਰਜ਼ੀ ਪੁੱਛ ਲਈਓ ਦੱਸਣਗੇ ਝੋਕਦੇ ਨਹੀਂਗੇ ਫ੍ਰੈਂਟਲੀ ਸੁਭਾਈ ਟੀਚਰ ਹੋ ਗਈ। ਜੇ ਆਪਾਂ ਗੱਲ ਸੁਪਨੇ ਦੀ ਕਰੀਏ ਹਰ ਬੱਚੇ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਕਿ ਮੈਂ ਡਾਕਟਰ ਬਣਨਾ ਹੈ ਮੈਂ ਬਣਨਾ ਤਾਂ ਅਟਾ ਕੀ ਚਲ। ਮੇਰਾ ਸੁਪਨਾ ਹੀ ਇੰਜੀਨੀਅਰ ਇੰਜੀਨੀਅਰ ਬਣਨਾ ਹੈ। ਜੇ ਨਹੀਂ ਕਰਦੇ। ਹਾਂਜੀ ਮੇਰੇ ਗੇਮ ਵੀ ਖੋ ਕੋਈ। ਓਏ ਮੈਂ ਸਟੇਟ ਲੈਵਲ ਤੱਕ ਗਿਆ ਹਾਂ ਸਟੇਟ ਚ ਫਰਸਟ ਪੇਸ਼ੈਂਟ ਸੀ। ਜੇ ਮੈਂ ਮੇਨਟੇਨ ਕਰਦਾ ਗੇਮ ਵੀ ਕਰਦਾ ਪੜਾਈ ਵੀ ਕਰਦਾ ਨਾਲ। ਸਵੇਰੇ 6 ਵਜੇ ਤੋਂ ਲੈ ਕੇ 3 ਵਜੇ ਤੱਕ ਤਈ ਫੋਨ ਤੇ ਪੜਾਈ ਦੀ ਉਸ ਤੋਂ ਬਾਅਦ ਕੱਪੜੇ ਬਦਲ ਕੇ ਫੇਰ ਪੜਾਈ ਕਰਦੇ ਸੀ ਉਸ ਤੋਂ ਬਾਅਦ ਖੇਡਾਂ ਹੁੰਦੀਆਂ ਸੀ। ਸਵੇਰੇ ਸਕੂਲ ਕਿੰਨੇ ਵਜੇ ਕਿੰਨੇ ਵਜੇ ਜਾਂਦੇ ਸੀ ਸਵੇਰੇ 6 ਵਜੇ ਤੋਂ ਲੈ ਕੇ ਟੀਚਰ ਦੇ ਘਰੇ ਸੀ 6 ਵਜੇ ਉਸ ਤੋਂ ਬਾਅਦ ਫਿਰ ਸਕੂਲੇ ਆ ਜਾਂਦੇ ਸੀ ਫਿਰ ਸਾਰਾ ਦਿਨ ਸਕੂਲੇ ਸੀ ਪਰ ਜਾਨ ਵੀ ਨਹੀਂ ਕਰਦਾ ਨਾ ਜੀ ਅੱਜ ਲਖਵਿੰਦਰ ਸਿੰਘ ਜੀ ਲਖਵਿੰਦਰ ਜੀ ਕੀ ਕਹਿਣਾ ਚਾਹੁੰਦੇ ਜੇ ਬੇਟੇ ਨੇ ਅੱਜ ਜਿਹੜੀ ਪੰਜਾਬ ਦੇ ਵਿੱਚ ਤੀਜੇ ਸਥਾਨ ਤੇ ਪੋਜੀਸ਼ਨ ਹਾਸਲ ਕੀਤੀ ਹਾਂ ਜੀ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਸਾਰਾ ਪੰਜਾਬ ਹੀ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦਾ ਹੈ ਜਿਹੜਾ ਤੀਜਾ ਸਥਾਨ ਪ੍ਰਾਪਤ ਕਰਕੇ ਬੱਚੇ ਨੇ ਪ੍ਰਾਪਤੀ ਕੀਤੀ ਹੈ ਸਾਨੂੰ ਬਹੁਤ ਮਾਣ ਹੈ ਔਰ ਸਾਰੇ ਪਿੰਡ ਨੂੰ ਬਹੁਤ ਮਾਣ ਹੈ ਜਦੋਂ ਦੇ ਇਹ ਨਤੀਜੇ ਐਲਾਨੇ ਗਏ ਹਨ ਉਦੋਂ ਤੋਂ ਸਾਰਾ ਪਿੰਡ ਹੀ ਖੁਸ਼ੀਆਂ ਦੇ ਨਾਲ ਭੰਗੜੇ ਦੇ ਨਾਲ ਵਿਦਿਆ ਦੇ ਨਾਲ ਸਾਰਾ ਪਿੰਡ ਝੂਮ ਰਿਹਾ ਸਾਰੇ ਹੀ ਖੁਸ਼ੀ ਦੇ ਪ੍ਰਤੀਕ ਅਨਸਾਰੇ ਬਹੁਤ ਹੀ ਖੁਸ਼ੀਆਂ ਮਨਾ ਰਹੇ ਹਨ ਅੱਜ ਜੀ ਨੇ ਦੇਖੀਆਂ ਸਵੇਰ ਤੋਂ ਲੈ ਕੇ ਸ਼ਾਮ ਵਜਦੇ ਸੀ ਹਾਂਜੀ ਸਭ ਮਾਣ ਮਹਿਸੂਸ ਕਰਦੇ ਆ ਜੀ ਸਾਰੇ ਬੱਚੇ ਦੇ ਸੁਭਾਅ ਦੀ ਗੱਲ ਕੀਤੀ ਜਾਵੇ ਕਿ ਕਿਸ ਤਰ੍ਹਾਂ ਦਾ ਸੁਭਾਅ ਹੈ ਅਕਸਰ ਦੇਖਿਆ ਲੱਗੇ ਬੱਚੇ ਜਿਹੜੇ ਆ ਉਹ ਮਤਿ ਸ਼ਰਾਬ ਪੀ ਲੈਂਦੇ ਨਹੀਂ ਇਹ ਸੁਭਾਅ ਦੇ ਬਹੁਤ ਹੀ ਅچھے ਸੁਭਾਅ ਦੇ ਨੇ ਜਿਹੜੀ ਗੱਲ ਕਹਿ ਰਹੀਏ ਜਿਵੇਂ ਉਸ ਗੱਲ ਤੇ ਪੱਕੇ ਨੇ ਹਾਂ ਜੀ ਜੀ ਨੰਬਰ 1 ਜਲਾਸ ਹੈ ਬਲਈ ਜਿਹੜੇ ਲੜਕੇ ਨੇ ਪੰਜਾਬ ਦੇ ਨਤੀਜੀ ਪੋਜੀਸ਼ਨ ਹਾਸਲ ਕੀਤੀ ਤੁਹਾਡਾ ਕੀ ਲੱਗਦਾ ਹੈ ਮੇਰਾ ਪੋਤਾ ਹੈ ਸਰ ਕੀ ਕਹਿਣਾ ਚਾਹੋਗੇ ਸਰ ਸਕੂਲ ਦੇ ਸਟਾਫ ਬਾਰੇ ਜਾਂ ਬੱਚੇ ਦੀ ਜਿਹੜੀ ਮਿਹਨਤ ਵਿਰਸ ਸਰ ਦਿੰ다 ਸਮੂਹ ਸਟਾਫ ਹੈ ਇਹ ਬਹੁਤ ਮਿਹਨਤ ਕਰਦਾ ਹੈ ਤੇ ਬੱਚਿਆਂ ਨਾਲ ਬਹੁਤ ਮਿਹਨਤ ਕਰਾਉਂਦਾ ਹੈ ਤੇ ਬੜੇ ਪਿਆਰ ਸਤਿਕਾਰ ਨਾਲ ਇਹਨਾਂ ਨੇ ਪੜ੍ਹਾਉਂਦੇ ਨੇ ਤੇ ਬੱਚਿਆਂ ਦਾ ਇੱਥੇ ਜੀ ਵੀ ਬਹੁਤ ਲੱਗਦਾ ਹੈ ਇਹਨਾਂ ਜੀ ਸਾਡੇ ਘਰ ਜ ਨਹੀਂ ਲੱਗਦਾ ਜਿੱਨਾ ਇੱਥੇ ਬੱਚਿਆਂ ਦਾ ਪਿਆਰ ਸਰਿੰਦਰ ਸਿੰਘ ਜੀ ਦੇ ਜੀ ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ ਦਿੰਦੀਆਂ ਕਿ ਬੱਚਾ ਜਿਹੜਾ ਸਪੀਕਿੰਗ ਰਿਸ਼ਰ ਦਾ ਪ੍ਰਗਟਾਵੇ ਵਿੱਚ ਠੀਕ ਜਣਾ ਕਰੇ। ਬਹੁਤ ਧੰਨਵਾਦੀਆਂ ਪਰਮਾਤਮਾ ਨੇ ਜਿਨ੍ਹਾਂ ਨੇ ਸਾਨੂੰ ਆ ਆ ਦਿਨ ਦਿਖਾਇਆ ਤੇ ਸਾਡੇ ਬੱਚਿਆਂ ਨੇ ਬੜਾ ਅੱਛਾ ਮਿਹਨਤ ਕੀਤੀ ਹੈ। ਸਾਰੇ ਸਾਫ ਨੇ ਮਿਹਨਤ ਕੀਤੀ ਹੈ। ਧੰਨਵਾਦੀਆਂ ਸੀ ਪਿੰਡ ਵਾਸੀਆਂ ਨੇ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਟਿਕਟ ਕਰਕੇ ਆਪਣੇ ਬੱਚੇ ਤੇ ਲੈਨੇ ਤੇ ਇਹ ਬੱਚਿਆਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਇਹ ਮਕਾਮ ਹਾਸਲ ਕੀਤਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਲਈ ਖਰਾਬ ਬਣ ਗਿਆ। ਤੇ ਸਾਡੇ ਹੋਰ ਬੱਚੇ ਵੀ ਜਿਹੜੇ ਆ ਉਹ ਮੋਟੀਵੇਟ ਹੋਣਗੇ ਤੇ ਚੰਗੀਆਂ ਪੋਜੀਸ਼ਨ ਪ੍ਰਾਪਤ ਕਰਿਆ ਕਰਨਗੇ। ਬਸ ਇਸ ਸਕੂਲ ਦੀ ਕੈਮਿੰਗ ਦੀ ਗੱਲ ਕੀਤੀ ਹੈ ਉਹਦੇ ਕੀ ਟਾਈਮਿੰਗ ਹੈ। ਟਾਈਮਿੰਗ ਦੇਖੋ ਜੀ ਵੈਸੇ ਤਾਂ ਜਿਹੜੀ ਸਰਕਾਰ ਦਾ ਟਾਈਮ ਹੈ ਉਹ 8 ਤੋਂ 2 ਹੈ। ਤੇ ਅਸੀਂ ਇੱਥੇ ਮੰਨ ਲਓ 7 ਵਜੇ ਦੇ ਕਰੀਬ ਉਹ ਬੱਚੇ ਆ ਜਾਂਦੇ ਸਟਾਫ ਤੇ 2 ਵਜੇ ਤੱਕ ਸਕੂਲ ਲੱਗਦਾ ਪਰ ਉਸ ਤੋਂ ਬਾਅਦ ਜਦੋਂ ਛੁੱਟੀ ਹੁੰਦੀ ਹੈ ਆ ਤਾਂ ਬਕਵਕ ਪਿੰਡਾਂ ਤੋਂ ਲੋਕ ਆਉਂਦੇ ਨੇ ਰਿਫਰੈਸ਼ਮੈਂਟ ਲੈ ਕੇ ਬੱਚਿਆਂ ਦੀ ਨਾਲ ਉਹਨਾਂ ਦੀ ਯੂਨੀਫਾਰਮ ਚੇਂਜ ਕਰਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਬੱਚੇ ਪੜ੍ਹਦੇ ਨੇ ਉਹ ਬੱਚੇ ਜਿਹੜੇ ਕਮਜ਼ੋਰ ਹੁੰਦੇ ਨੇ ਪੜ੍ਹਾਈ ਦੇ ਵਿੱਚ ਉਹ ਤਾਂ ਉਹ ਹੁਸ਼ਿਆਰ ਬੱਚੇ ਉਹਨਾਂ ਦੀ ਹੈਲਪ ਕਰਦੇ ਨੇ ਟੀਚਰਸ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੂੰ ਪੜ੍ਹਾਉਂਦੇ ਨੇ ਤਾਂ ਕਿ ਉਹ ਪਿੱਛੇ ਨਾ ਰਹਿਣ 5 ਵਜੇ ਤੋਂ ਬਾਅਦ ਅਸੀਂ ਖੇਡਾਂ ਦਾ ਟਾਈਮ ਸ਼ੁਰੂ ਹੁੰਦਾ ਸਾਡਾ ਤੇ ਅਸੀਂ ਗੇਮਸ ਕਰਾਉਂਦੇ ਹਾਂ ਕੋਕੋ ਰੁਪਸ ਕੀਪਿੰਗ ਹੈ ਰੱਸਾ ਕਿੱਣਾ ਹੈ ਦੌੜਾਂ ਹੈ ਉਹ ਜਿੰਨੇ ਚੱਲ ਪੈਂਦੀਆਂ ਨੇ ਤੇ ਸ਼ਾਮ ਤੱਕ ਬੱਚੇ ਪੜ੍ਹਦੇ ਨੇ ਤੇ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਕੇ ਗਏ ਨੇ 8ਵੀਂ ਕਰਕੇ ਚਲੇ ਗਏ ਨੇ ਅਗਰ ਉਹ ਆਣਾ ਚਾਹਣ ਤਾਂ ਉਹਨਾਂ ਤੋਂ ਕੋਈ ਫੀਸ ਨਹੀਂ ਹੈ ਬਹੁਤ ਸਾਰੇ ਬੱਚੇ ਆਉਂਦੇ ਵੀ ਨੇ ਸ਼ਾਮ ਨੂੰ ਆਉਂਦੇ ਨੇ ਜਿਹੜੇ ਸਕੂਲ ਆਫ ਐਮੀਨੈਂਸ ਚ ਗਏ ਨੇ ਜਾਂ ਹੱਥ ਤੱਕ ਹੀ ਪੜ ਜਾਂਦੇ ਨੇ ਉਹ ਇੱਥੇ ਆ ਕੇ ਸ਼ਾਮ ਨੂੰ ਪੜ੍ਹਦੇ ਨੇ ਕੋਈ ਉਹਨਾਂ ਤੋਂ ਫੀਸ ਨਹੀਂ ਲੈਂਦੇ ਇਹ ਸਿਰਫ ਉਹਨਾਂ ਦੀ ਸੇਵਾ ਹੀ ਹੈ ਕਿ ਬੱਚੇ ਪੜ੍ਹਾਈ ਨਾਲ ਜੁੜੇ ਰਹਿਣ ਤੇ ਸਾਡੇ ਵਿੱਚ ਕੁਝ ਬਣੇ